ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਵਿਸ਼ਾ ਹੈ ਜੀ ਆਪਣਾ ਜਿਹੜੀ SAG ਕੰਪਨੀ ਆ, ਉਸ ਦੇ ਜਿਹੜੇ ਸੈਕਸਡ ਸੀਮਨ ਜਿਹੜੇ ਉਹਨਾਂ ਉਹ ਬਣਾਉਂਦੇ ਆ, ਉਹਨਾਂ ਦੀ ਤਿੰਨ ਕੈਟਾਗਰੀਆਂ ਨੇ, ਜਿਹਦੇ ਵਿੱਚ ਇੱਕ ਤਾਂ ਜੀ ਆਉਂਦਾ ਵਾ ਹਜ਼ਾਰ ਰੁਪਈਏ ਦੇ ਸਟਾਕ ਸੈਕਸਡ ਸੀਮਨ ਦੇ, ਅਤੇ ਇੱਕ ਆਉਂਦੇ ਜੀ ਸਾਢੇ ਬਾਰਾਂ ਸੌ ਦੇ, ਅਤੇ ਇੱਕ ਆਉਂਦੇ ਆ ਜੀ ਪੰਦਰਾਂ ਸੌ ਦੇ, ਠੀਕ ਹੈ ਜੀ। ਇਹਨਾਂ ਤਿੰਨ ਕੈਟਾਗਰੀਆਂ ਨੇ SAG ਕੰਪਨੀ ਦੀਆਂ, ਅਤੇ ਉਹਦੇ ਵਿੱਚ ਹਜ਼ਾਰ ਵਿੱਚ ਕਿਹੜੇ ਆਉਂਦੇ ਨੇ, ਅਤੇ ਸਾਢੇ ਬਾਰਾਂ ਸੌ ਵਿੱਚ ਕਿਹੜੇ ਬੁੱਲ ਆਉਂਦੇ ਨੇ, ਅਤੇ ਪੰਦਰਾਂ ਸੌ ਵਿੱਚ ਕਿਹੜੇ ਬੁੱਲ ਆਉਂਦੇ ਨੇ, ਠੀਕ ਹੈ ਜੀ। ਉਹਨਾਂ ਦੀ ਪੂਰੀ ਡਿਟੇਲ ਦੱਸੀ ਜਾਊਗੀ ਉਹਨਾਂ ਬੁੱਲਾਂ ਦੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਜੀ ਇੱਕ ਹਜ਼ਾਰ ਵਾਲੇ ਸੀਮਨ, ਜਿਹਦੇ ਵਿੱਚ ਸਭ ਤੋਂ ਪਹਿਲੇ ਨੰਬਰ 'ਤੇ ਆਉਂਦਾ ਜੀ ਬੁੱਲ ਚਾਲੀ ਚਾਰ ਸੌ ਛੱਬੀ। ਜੇ ਆਪਾਂ ਚਾਲੀ ਚਾਰ ਸੌ ਛੱਬੀ ਦੀ ਗੱਲ ਕਰੀਏ ਤਾਂ ਇਸ ਬੁੱਲ ਦਾ ਨਾਂ ਹੈ ਜੀ ਕੈਵਿਨ, ਠੀਕ ਹੈ ਜੀ। ਗਿਆਰਾਂ ਤਿੰਨ ਦੋ ਹਜ਼ਾਰ ਵੀਹ ਦਾ ਇਸ ਡੇਟ ਆਫ ਬਰਥ ਆ, ਅਤੇ ਇਸ ਦੇ ਇਸ ਦਾ ਜਿਹੜਾ ਮਿਲਕ ਰਿਕਾਰਡ ਹੈ ਉਹ ਜੀ ਪੰਦਰਾਂ ਹਜ਼ਾਰ ਅੱਠ ਸੌ ਤਰਤਾਲੀ ਲੀਟਰ ਹੈ ਜੀ ਇੱਕ ਸਾਲ ਦਾ, ਜਿਸ ਨੂੰ ਆਪਾਂ ਤਿੰਨ ਸੌ ਪੰਜ ਦਿਨਾਂ ਦੇ ਭਾਗ ਕਰਨਾ ਵਾ, ਠੀਕ ਹੈ ਜੀ। ਅਤੇ ਤਿੰਨ ਪੁਆਇੰਟ ਉਣਾਸੀ ਦੀ ਇਸ ਦੀ ਫੈਟ ਹੈ। ਇਸ ਦੇ ਪਿਤਾ ਦਾ ਨਾਮ ਹੈ ਜੀ ਬੋਬੀ, ਠੀਕ ਹੈ ਜੀ। ਅਤੇ ਬਹੁਤ ਹੀ ਵਧੀਆ ਇਸ ਦਾ ਰਿਕਾਰਡ ਹੈ, ਪ੍ਰੀਮੀਅਮ ਬੁੱਲ ਹੈ ਜੀ ਇਹ ਕੈਵਿਨ ਚਾਲੀ ਚਾਰ ਸੌ ਛੱਬੀ, ਜਿਸ ਦਾ ਸਟੋਕ ਦਾ ਪ੍ਰਾਈਸ ਹੈ ਸੈਕਸਡ ਸੀਮਨ ਦਾ ਇੱਕ ਹਜ਼ਾਰ ਰੁਪਈਆ। ਇਸ ਤੋਂ ਅੱਗੇ ਆ ਰਿਹਾ ਜੀ ਇੱਕ ਹਜ਼ਾਰ ਦੇ ਵਿੱਚ ਹੀ ਚਾਲੀ ਹਜ਼ਾਰ ਇੱਕ ਸੌ ਪੈਂਤੀ ਨੰਬਰ ਦਾ ਬੁੱਲ ਜੀ, ਜਿਸ ਦਾ ਕਿ ਪੂਰਾ ਨਾਮ ਹੈ ਜੀ ਫਾਲਕਨ, ਠੀਕ ਹੈ ਜੀ। ਸੱਤ ਛੇ ਦੋ ਹਜ਼ਾਰ ਪੰਦਰਾਂ ਦਾ ਇਸ ਦਾ ਡੇਟ ਆਫ ਬਰਥ ਹੈ। ਚੌਦਾਂ ਹਜ਼ਾਰ ਦੋ ਸੌ ਸਤਾਈ ਇਸ ਦਾ ਮਿਲਕ ਰਿਕਾਰਡ ਹੈ, ਠੀਕ ਹੈ ਜੀ। ਚਾਰ ਪੁਆਇੰਟ ਜ਼ੀਰੋ ਸੱਤ ਫੈਟ ਦਾ ਰਿਕਾਰਡ ਹੈ। ਇਸ ਦੇ ਪਿਤਾ ਦਾ ਨਾਮ ਹੈ ਜੀ ਬੁੱਗੀ, ਠੀਕ ਹੈ ਜੀ। ਅਤੇ ਪ੍ਰੀਮੀਅਮ ਬੁੱਲ ਹੈ, ਬਰੀਡ ਨੂੰ ਬਣਾਉਂਦਾ ਹੈ ਜੀ ਅੱਠ ਸੌ ਤੇਤੀ, ਮਤਲਬ ਕਿ ਦੁੱਧ ਨੂੰ ਜਿਹੜਾ ਅੱਗੇ ਪ੍ਰੋਡਕਸ਼ਨ ਕਰਦਾ ਅੱਠ ਸੌ ਤੇਤੀ ਪਲੱਸ ਕਰ ਰਿਹਾ ਹੈ। ਬਹੁਤ ਹੀ ਵਧੀਆ ਰਿਕਾਰਡ ਹੈ ਇਸ ਬੁੱਲ ਦਾ, ਚੌਦਾਂ ਹਜ਼ਾਰ ਦੋ ਸੌ ਸੈਂਤੀ ਮਿਲਕ ਰਿਕਾਰਡ ਹੈ, ਫਾਲਕਨ ਚਾਲੀ ਇੱਕ ਸੌ ਪੈਂਤੀ। ਇਸ ਤੋਂ ਅੱਗੇ ਆ ਰਿਹਾ ਹੈ ਜੀ ਚਾਲੀ ਚਾਰ ਸੌ ਤੀਹ ਬੁੱਲ ਇੱਕ ਹਜ਼ਾਰ ਰੁਪਏ ਦੀ ਡੋਜ਼ ਵਿੱਚ, ਜਿਸ ਦਾ ਕਿ ਪੂਰਾ ਨਾਮ ਹੈ ਜੀ ਮੈਸੀ। ਇਸ ਬੁੱਲ ਬਾਰੇ ਆਪਾਂ ਨੂੰ ਇੱਕ ਵੀਰ ਨੇ ਪੁੱਛਿਆ ਵੀ ਸੀ ਕਮੈਂਟ ਵਿੱਚ ਕਿ ਚਾਲੀ ਚਾਰ ਸੌ ਤੀਹ ਬਾਰੇ ਪੂਰੀ ਡਿਟੇਲ ਵਿੱਚ ਵੀਡੀਓ ਬਣਾ ਕੇ ਦੱਸਿਆ ਜਾਵੇ, ਪਰ ਪੂਰੀ ਡਿਟੇਲ ਵਿੱਚ ਤਾਂ ਨਹੀਂ, ਪਰ ਆਪਾਂ ਦੱਸ ਰਹੇ ਹਾਂ ਇੱਕ ਹਜ਼ਾਰ ਦੇ ਸਟੋਕ ਵਿੱਚ ਚਾਲੀ ਚਾਰ ਸੌ ਤੀਹ ਬੁੱਲ ਆ ਰਿਹਾ ਹੈ, ਜਿਸ ਦਾ ਨਾਮ ਹੈ ਮੈਸੀ। ਅੱਠ ਛੇ ਦੋ ਹਜ਼ਾਰ ਵੀਹ ਦਾ ਇਸ ਦਾ ਜਨਮ ਹੈ ਅਤੇ ਇਸ ਦਾ ਇਸ ਦਾ ਮਿਲਕ ਰਿਕਾਰਡ ਹੈ ਚੌਦਾਂ ਹਜ਼ਾਰ ਪੰਜ ਸੌ ਸਤਾਨਵੇਂ, ਠੀਕ ਹੈ ਜੀ। ਤਿੰਨ ਪੁਆਇੰਟ ਨੜਿਨਵੇਂ ਦੀ ਇਸ ਦੀ ਫੈਟ ਹੈ। ਚੌਦਾਂ ਹਜ਼ਾਰ ਪੰਜ ਸੌ ਸਤਾਨਵੇਂ ਨੂੰ ਜਿਵੇਂ ਕਿ ਆਪਾਂ ਤਿੰਨ ਸੌ ਪੰਜਾਂ ਦੇ ਭਾਗ ਕਰਦੇ ਹਾਂ ਜੀ, ਤਾਂ ਤਕਰੀਬਨ ਸੰਤਾਲੀ ਅਠਤਾਲੀ ਲੀਟਰ ਇੱਕ ਦਿਨ ਦੀ ਐਵਰੇਜ ਆ ਰਹੀ ਹੈ। ਇਸ ਦੇ ਪਿਤਾ ਦਾ ਨਾਮ ਹੈ ਜੀ ਕਰਾਊਨ ਮੈਕਸ। ਕਰਾਊਨ ਮੈਕਸ ਦਾ ਇੱਕ ਬੁੱਲ ਹੋਰ ਆ ਰਿਹਾ ਜੀ ਚਾਲੀ ਚਾਰ ਸੌ ਬੱਤੀ ਮਿਡਨਾਈਟ ਨਾਂ, ਜਿਸ ਦਾ ਬਹੁਤ ਜ਼ਿਆਦਾ ਵਧੀਆ ਰਿਕਾਰਡ ਹੈ। ਉਸੇ ਬੁੱਲ ਦਾ ਇਹ ਹੈ ਚਾਲੀ ਚਾਰ ਸੌ ਤੀਹ ਮੈਸੀ ਨਾਮ ਦਾ ਹੈ ਬੁੱਲ ਜੀ। ਬਾਰਾਂ ਸੌ ਅਠਾਈ ਨੂੰ ਮਿਲਕ ਪ੍ਰੋਡਕਸ਼ਨ ਵਧਾ ਰਿਹਾ ਹੈ ਜੀ ਇਹ ਬੁੱਲ ਮੈਸੀ। ਇਸ ਤੋਂ ਅੱਗੇ ਆ ਰਿਹਾ ਹੈ ਜੀ ਬੁੱਲ ਇੱਕ ਹਜ਼ਾਰ ਪ੍ਰਾਈਜ਼ ਵਿੱਚ ਚਾਲੀ ਇੱਕ ਸੌ ਪੱਚੀ।
ਜਿਸ ਦਾ ਕਿ ਪੂਰਾ ਨਾਮ ਹੈ ਜੀ ਰਿਮੈਂਟਨ ਚਾਲੀ ਇੱਕ ਸੌ ਪੱਚੀ, ਜਿਸ ਦਾ ਡੇਟ ਆਫ ਬਰਥ ਹੈ ਚਾਰ ਚਾਰ ਦੋ ਹਜ਼ਾਰ ਪੰਦਰਾਂ, ਠੀਕ ਹੈ ਜੀ। ਮਿਲਕ ਰਿਕਾਰਡ ਦੇਖਿਆ ਜਾਵੇ ਚੌਦਾਂ ਹਜ਼ਾਰ ਇੱਕ ਸੌ ਛੱਤੀ ਤੇ ਫੈਟ ਦੇਖੋ ਜੀ ਤਿੰਨ ਪੁਆਇੰਟ ਪਝੱਤਰ ਤੇ ਇਸ ਦੇ ਪਿਤਾ ਦਾ ਨਾਮ ਹੈ ਜੀ S S I tape over ਬੇ, ਠੀਕ ਹੈ ਜੀ। ਤੇ ਬਾਰਾਂ ਸੌ ਇੱਕੀ ਇਹ ਮਿਲਕ ਨੂੰ ਬਰੀਡਿੰਗ ਦੀ ਵੈਲਿਊ ਹੈ ਜੀ ਇਸ ਦੀ। ਪ੍ਰੀਮੀਅਮ ਬੁੱਲ ਹੈ ਜੀ ਇਹ ਚਾਲੀ ਇੱਕ ਸੌ ਪੱਚੀ ਰਿਮੈਂਟਨ। ਦੇਖੋ ਜੀ ਤੁਸੀਂ, ਇੱਕ ਹਜ਼ਾਰ ਦੇ ਸਟੋਕ ਵਿੱਚ ਆਪਾਂ ਨੂੰ ਚੌਦਾਂ ਚੌਦਾਂ ਹਜ਼ਾਰ ਤੋਂ ਪਲੱਸ ਲੀਟਰ ਬੁੱਲ ਮਿਲ ਰਹੇ ਆ, ਜਿਨ੍ਹਾਂ ਦਾ ਮਿਲਕ ਦਾ ਐਵਰੇਜ ਡੇਲੀ ਦਾ ਪੰਤਾਲੀ ਤੋਂ ਪੰਜਾਹ ਲੀਟਰ ਆ ਰਿਹਾ ਵਾ, ਠੀਕ ਹੈ ਜੀ। ਇਸ ਤੋਂ ਅੱਗੇ ਆ ਰਿਹਾ ਹੈ ਜੀ ਇਸੇ ਆਪਣੇ ਪ੍ਰਾਈਜ਼ ਵਿੱਚ ਚਾਲੀ ਇੱਕ ਸੌ ਸਤਾਈ, ਜਿਸ ਦਾ ਕਿ ਪੂਰਾ ਨਾਮ ਹੈ ਜੀ ਰਿਫਲ ਚਾਲੀ ਇੱਕ ਸੌ ਸਤਾਈ, ਪੰਦਰਾਂ ਪੰਜ ਦੋ ਹਜ਼ਾਰ ਪੰਦਰਾਂ ਦਾ ਡੇਟ ਆਫ ਬਰਥ ਹੈ। ਐਚ ਐਫ ਬਰੀਡ ਵਿੱਚ ਇਹ ਬੁੱਲ ਆ ਰਿਹਾ ਹੈ ਜੀ। ਚੌਦਾਂ ਹਜ਼ਾਰ ਛੇ ਸੌ ਤੇਤੀ ਇਸ ਦਾ ਮਿਲਕ ਰਿਕਾਰਡ ਹੈ ਜੀ। ਫੈਟ ਦੇਖੋ ਜੀ ਚਾਰ ਪੁਆਇੰਟ ਸਤਾਰਾਂ, ਠੀਕ ਹੈ ਜੀ। ਇਸ ਦੇ ਪਿਤਾ ਦਾ ਨਾਮ ਹੈ ਜੀ S S I tape over ਬੇ, ਜਿਹੜਾ ਕਿ ਪਿਛਲੇ ਬੁੱਲ ਦਾ ਵੀ ਸੀਗਾ ਚਾਲੀ ਇੱਕ ਸੌ ਪੱਚੀ ਦਾ, ਉਹੀ ਇਸੇ ਬੁੱਲ ਦਾ ਪਿਤਾ ਹੈ ਜੀ, ਠੀਕ ਹੈ ਜੀ, ਚਾਲੀ ਇੱਕ ਸੌ ਸਤਾਈ ਦਾ। ਇਸ ਤੋਂ ਅੱਗੇ ਆਪਣੇ ਆ ਰਹੇ ਆ ਜੀ ਸਾਢੇ ਬਾਰਾਂ ਸੌ ਰੁਪਏ ਵਿੱਚ ਜਿਹੜੇ ਆਪਾਂ ਨੂੰ ਸੈਕਸਡ ਸੀਮਨ ਅਵੇਲੇਬਲ ਨੇ, ਜਿਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਆ ਰਿਹਾ ਹੈ ਜੀ ਚਾਲੀ ਇੱਕ ਸੌ ਅਠਾਈ। ਚਾਲੀ ਇੱਕ ਸੌ ਅਠਾਈ ਦਾ ਪੂਰਾ ਨਾਮ ਹੈ ਜੀ ਪਲੂਟੋ, ਇੱਕੀ ਪੰਜ ਦੋ ਹਜ਼ਾਰ ਪੰਦਰਾਂ ਦਾ ਡੇਟ ਆਫ ਬਰਥ ਹੈ। ਸੋਲਾਂ ਹਜ਼ਾਰ ਤਿੰਨ ਸੌ ਅਠਾਰਾਂ ਇਸ ਦਾ ਮਿਲਕ ਰਿਕਾਰਡ ਹੈ ਜੀ। ਚਾਰ ਪੁਆਇੰਟ ਜ਼ੀਰੋ ਤਿੰਨ ਇਸ ਦੀ ਫੈਟ ਆ ਰਹੀ ਹੈ ਜੀ। ਸਾਇਰ ਦਾ ਨਾਮ ਹੈ ਜੀ ਸਟੈਂਟਨ ਸਕੈਜੂਅਲ। ਬਹੁਤ ਹੀ ਵਧੀਆ ਰਿਕਾਰਡ ਹੈ ਜੀ ਪਲੂਟੋ ਚਾਲੀ ਇੱਕ ਸੌ ਅਠਾਈ, ਜਿਹਦਾ ਕਿ ਸਾਢੇ ਬਾਰਾਂ ਸੌ ਰੁਪਈਆ ਸੈਕਸਡ ਸੀਮਨ ਦਾ ਇੱਕ ਸਟੋਕ ਦਾ ਹੈ ਜੀ। ਉਸ ਤੋਂ ਅੱਗੇ ਆ ਰਿਹਾ ਹੈ ਜੀ ਬੁੱਲ ਆਪਣਾ ਜੀ ਚਾਲੀ ਚਾਰ ਸੌ ਤੇਈ, ਜਿਸ ਦਾ ਕਿ ਪੂਰਾ ਨਾਮ ਹੈ ਜੀ ਕੈਸਟਰੋ, ਤੀਹ ਬਾਰਾਂ ਦੋ ਹਜ਼ਾਰ ਉੱਨੀ ਦਾ ਡੇਟ ਆਫ ਬਰਥ ਹੈ ਜੀ। ਸੋਲਾਂ ਹਜ਼ਾਰ ਪੰਜ ਸੌ ਇਕਤਾਲੀ ਇਸ ਦਾ ਮਿਲਕ ਰਿਕਾਰਡ ਹੈ ਜੀ। ਫੈਟ ਦੇਖੋ ਜੀ ਚਾਰ ਪੁਆਇੰਟ ਜ਼ੀਰੋ ਇੱਕ। ਪਿਤਾ ਦਾ ਨਾਮ ਹੈ ਜੀ ਲਵੰਟੇ, ਠੀਕ ਹੈ ਜੀ। ਬਹੁਤ ਹੀ ਵਧੀਆ ਮਿਲਕ ਰਿਕਾਰਡ ਹੈ। ਚਾਲੀ ਚਾਰ ਸੌ ਤੇਈ ਕੈਸਟਰੋ ਸਾਢੇ ਬਾਰਾਂ ਸੌ ਦੀ ਰੇਂਜ ਵਿੱਚ ਆਪਾਂ ਨੂੰ ਮਿਲ ਰਿਹਾ ਹੈ ਜੀ। ਇਸ ਤੋਂ ਅੱਗੇ ਆ ਰਿਹਾ ਹੈ ਜੀ ਚਾਲੀ ਚਾਰ ਸੌ ਬੱਤੀ, ਇਸ ਦੀ ਵੀ ਰੇਂਜ ਸਾਢੇ ਬਾਰਾਂ ਸੌ ਰੁਪਈਆ ਹੈ ਜੀ ਇੱਕ ਸਟੋਕ ਦੀ। ਤੇ ਜੇ ਆਪਾਂ ਇਸ ਦਾ ਮਿਲਕ ਰਿਕਾਰਡ ਦੀ ਗੱਲ ਕਰੀਏ, ਉੱਨੀ ਹਜ਼ਾਰ ਪੰਜ ਸੌ ਅਠਤਾਲੀ ਮਿਲਕ ਰਿਕਾਰਡ ਆ ਰਿਹਾ ਹੈ ਜੀ। ਇਹ ਸੈਗ ਕੰਪਨੀ ਦਾ ਤਕਰੀਬਨ ਹੁਣ ਤੱਕ ਸਭ ਤੋਂ ਵੱਧ ਦੇਣ ਵਾਲਾ ਬੁੱਲ ਹੈ ਜੀ। ਇਸ ਦਾ ਪੂਰਾ ਨਾਮ ਹੈ ਜੀ ਮਿਡਨਾਈਟ, ਪੰਜ ਛੇ ਦੋ ਹਜ਼ਾਰ ਵੀਹ ਦਾ ਡੇਟ ਆਫ ਬਰਥ ਹੈ। ਕਰਾਊਨ ਮੈਕਸ ਦਾ ਇਹ ਹੈ ਜੀ ਇਸ ਦਾ ਪਿਤਾ ਦਾ ਨਾਮ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ, ਇੰਪੋਰਟਡ ਬੁੱਲ ਆ ਜੀ ਇਹ ਚਾਲੀ ਚਾਰ ਸੌ ਬੱਤੀ ਮਿਡਨਾਈਟ। ਇਸ ਤੋਂ ਅੱਗੇ ਆਪਣੇ ਆ ਰਿਹਾ ਹੈ ਜੀ ਪੰਦਰਾਂ ਸੌ ਰੁਪਈਏ ਦਾ ਸੀਮਨ, ਜੋ ਕਿ ਆਪਣਾ ਸੈਕਸਡ ਸੀਮਨ ਹੋਊਗਾ ਜੀ। ਇਸ ਦੇ ਵਿੱਚ ਆਪਣਾ ਬੁੱਲ ਆ ਰਿਹਾ ਹੈ ਜੀ, ਇੱਕ ਹੀ ਬੁੱਲ ਆ ਇਸ ਵਿੱਚ ਜੀ ਸਭ ਤੋਂ ਵਧੀਆ ਰਿਕਾਰਡ ਵਾਲਾ, ਚਾਲੀ ਇੱਕ ਸੌ ਸੋਲਾਂ, ਜਿਸ ਦਾ ਕਿ ਪੂਰਾ ਨਾਮ ਹੈ ਜੀ ਐਟਲਸ, ਸੋਲਾਂ ਤਿੰਨ ਦੋ ਹਜ਼ਾਰ ਪੰਦਰਾਂ ਦਾ ਡੇਟ ਆਫ ਬਰਥ ਹੈ ਜੀ। ਅਠਾਰਾਂ ਹਜ਼ਾਰ ਇੱਕ ਸੌ ਬਾਹਠ ਇਸ ਦਾ ਜੀ ਮਿਲਕ ਰਿਕਾਰਡ ਹੈ। ਚਾਰ ਪੁਆਇੰਟ ਸਤਾਨਵੇਂ ਫੈਟ ਦੇਖੋ ਜੀ, ਚਾਰ ਪੁਆਇੰਟ ਸਤਾਨਵੇਂ ਤਕਰੀਬਨ ਪੰਜ ਹੈ ਜੀ। ਪਿਤਾ ਦਾ ਨਾਮ ਹੈ ਜੀ ਸੋਜੈਂਟ ਸੁਪਰ ਸ਼ਾਟ।
ਇੰਪੋਰਟਡ ਬੁੱਲ ਆ ਜੀ, ਇਹ ਵੀ ਬਹੁਤ ਵਧੀਆ ਰਿਕਾਰਡ ਹੈ ਜੀ। ਐਟਲਸ। ਇਹ ਨੇ ਆਪਣੇ ਜੀ ਸੈਕਸਡ ਸੀਮਨ ਦੇ ਤਿੰਨ ਕੈਟਾਗਿਰੀ ਦੇ ਬੁੱਲ, ਹਜ਼ਾਰ, ਸਾਢੇ ਬਾਰਾਂ ਸੌ ਤੇ ਪੰਦਰਾਂ ਸੌ। ਠੀਕ ਹੈ ਜੀ। ਜੇ ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਬਹੁਤ ਬਹੁਤ ਜੀ।